ਝੋਨਾ ਲਾਉਣ ਤੋਂ ਬਾਅਦ ਜਦੋਂ ਝੋਨਾ ਬਾਰਾਂ ਪੰਦਰਾਂ ਦਿਨ ਦਾ ਹੁੰਦਾ, ਉਦੋਂ ਝੋਨੇ ਦੇ ਵਿੱਚ ਕਾਫੀ ਦਿੱਕਤ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ। ਜਿਹੜੀਆਂ ਜੜ੍ਹਾਂ ਹੁੰਦੀਆਂ ਨੇ ਕਾਲੀਆਂ ਪੀਲੀਆਂ ਹੋ ਕੇ ਟੁੱਟਣ ਲੱਗ ਜਾਂਦੀਆਂ, ਜੜ੍ਹ ਚਿੱਟੀ ਸਾਫ਼ ਨਹੀਂ ਹੁੰਦੀ, ਜੜ੍ਹਾਂ ਜਿਹੜੀਆਂ ਬਰੀਕ ਰੰਗ ਦੀਆਂ ਲਾਲ ਜਿਹੀਆਂ ਹੋ ਜਾਂਦੀਆਂ ਨੇ, ਫਿਰ ਜੜ੍ਹਾਂ ਜਿਹੜੀਆਂ ਕਹਿਣ ਦਾ ਭਾਵ ਵੀ ਟੁੱਟਣ ਲੱਗ ਜਾਂਦੀਆਂ ਨੇ। ਕਿਸਾਨ ਕਹਿੰਦੇ ਬਈ ਅਸੀਂ ਝੋਨੇ ਦੇ ਝੋਨਾ ਲਾਉਣ ਤੋਂ ਪਹਿਲਾਂ ਸੁੱਕੇ ਵਾਹਣ ਦੇ ਵਿੱਚ ਜ਼ਿੰਕ ਵੀ ਪਾਈ, ਯੂਰੀਆ ਵੀ ਪਾਈ, ਡੀ ਏ ਪੀ ਪਾਇਆ, ਪੋਟਾਸ ਵੀ ਪਾਇਆ, ਸਲਫਰ ਵੀ ਪਾਇਆ ਅਤੇ ਸਾਡੇ ਪ੍ਰੋਬਲਮ ਆ ਗਈ। ਪਹਿਲੀ ਗੱਲ ਤਾਂ ਆਪਾਂ ਮਿੱਟੀ ਪਰਖ ਆਧਾਰ 'ਤੇ ਖਾਦ ਖੁਰਾਕ ਪਾਈਏ, ਐਵੇਂ ਕਮਲਿਆਂ ਦੇ ਵਾਂਗ ਸੁੱਕੇ ਜ਼ਮੀਨਾਂ ਦੇ ਵਿੱਚ ਆਪਾਂ ਟਰਾਲੀਆਂ ਭਰ ਭਰ ਕੇ ਸਮਾਨ ਦੀਆਂ ਨਾ ਛਿੱਟੀਏ, ਕਿਉਂਕਿ ਡੀ ਏ ਪੀ ਕਣਕ ਦੇ ਵਿੱਚ ਪਾਉਂਦੇ ਆਪਾਂ, ਅੱਧੀ ਡੀ ਏ ਪੀ ਜ਼ਮੀਨ ਦੇ ਵਿੱਚ ਪਈ ਹੁੰਦੀ ਹੈ ਅਤੇ ਜ਼ਿੰਕ ਅਤੇ ਪੋਟਾਸ਼ ਜੇ ਆਪਾਂ ਪਹਿਲਾਂ ਪਾ ਲਿਆ, ਉਹ ਲੌਂਗ ਟਾਈਮ ਲਈ ਕੰਮ ਕਰੂ ਹੀ ਕਰੂਗਾ। ਪਰ ਜਿਹੜੀ ਯੂਰੀਆ ਸੁੱਕੇ ਵਾਹਣ ਦੇ ਵਿੱਚ ਜਾਂ ਕੱਦੂ ਦੇ ਵਿੱਚ ਪਾਈ, ਉਹ ਲੌਂਗ ਟਾਈਮ ਲਈ ਕੰਮ ਨਹੀਂ ਕਰਦੀ। ਇਹ ਤਾਂ ਬਸ ਇੱਕ ਇੱਕ ਪਿੱਛੇ ਇੱਕ ਦੂਜੇ ਦੇ ਦੂਸਰੇ ਦੇ ਪਿੱਛੇ ਲੱਗ ਕੇ ਆਪਾਂ ਇਹ ਕੰਮ ਕਰ ਰਹੇ ਹਾਂ। ਜਿਹੜੇ ਕਿਸਾਨ ਨੇ ਇੱਕ ਸਾਲ ਕੰਮ ਕਰਦੇ, ਅਗਲੇ ਸਾਲ ਪਹਿਲਾਂ ਯੂਰੀਆ ਪਾਉਣ ਵਾਲਾ ਕੰਮ ਨਹੀਂ ਕਰਦਾ। ਮੇਰੇ ਕੋਲ ਇਸ ਤਰ੍ਹਾਂ ਦੇ ਕਿਸਾਨ ਵੀ ਹੈਗੇ ਜਿਨ੍ਹਾਂ ਨੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਦਿਨ ਹੋ ਗਏ ਝੋਨਾ ਲਾਏ ਨੂੰ, ਹਾਲੇ ਤੱਕ ਯੂਰੀਆ ਨਹੀਂ ਵਰਤੀ। ਮੈਂ ਆਪਦੇ ਖੇਤ ਵਿੱਚ ਵੀ ਹਲੇ ਜਿਹੜੀ ਯੂਰੀਆ ਨਹੀਂ ਵਰਤੀ, ਦੋ ਦੋ ਤਿੰਨ ਤਿੰਨ ਡਾਲ ਜਿਹੜਾ ਝੋਨਾ ਬਣਾ ਗਿਆ। ਹੁਣ ਮੇਨ ਪ੍ਰੋਬਲਮ ਹੁੰਦੀ ਹੈ ਤਣਿਆਂ ਦੀ। ਬਈ ਤਣੇ ਜਿਵੇਂ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ, ਇਸ ਤਰ੍ਹਾਂ ਤਣੇ ਹੋ ਕੇ ਟੁੱਟ ਰਿਹਾ, ਝੋਨਾ ਵਿਕਾਸ ਨਹੀਂ ਕਰ ਰਿਹਾ। ਬਾਰਾਂ ਪੰਦਰਾਂ ਦਿਨ ਦਾ ਸਾਡੇ ਝੋਨਾ ਹੋ ਗਿਆ। ਪਹਿਲੀ ਗੱਲ ਤਾਂ ਜਦੋਂ ਤੁਸੀਂ ਖਾਦ ਖੁਰਾਕ ਦੇਣੀ ਹੈ, ਉਦੋਂ ਚਾਹੇ ਯੂਰੀਆ ਪਾ ਰਹੇ ਹੋ, ਚਾਹੇ ਜ਼ਿੰਕ ਪਾ ਰਹੇ ਹੋ, ਜਿਹੜੀ ਮਰਜ਼ੀ ਖਾਦ ਖੁਰਾਕ ਪਾ ਰਹੇ ਹੋ ਯੂਰੀਆ ਦੇ ਨਾਲ, ਇੱਕ ਤਾਂ ਪਾਣੀ ਆਪਣਾ ਲਿਮਟਿਡ ਹੋਵੇ। ਜਦੋਂ ਬਾਰਾਂ ਪੰਦਰਾਂ ਦਿਨ ਦਾ ਝੋਨਾ ਹੋ ਗਿਆ, ਇੱਕ ਵਾਰੀ ਪਾਣੀ ਸੁਕਾ ਕੇ ਜ਼ਰੂਰ ਲਾਓ, ਕਿਉਂਕਿ ਇੱਥੇ ਮੇਨ ਕਾਰਨ ਹੁੰਦਾ ਆਕਸੀਜਨ ਟੌਕਸੀਸਿਟੀ ਦੀ ਕਮੀ ਆਉਂਦੀ ਹੈ ਜਾਂ ਆਇਰਨ ਟੌਕਸੀਸਿਟੀ ਦੀ ਕਮੀ ਆਉਂਦੀ ਹੈ, ਜਿਹਨੂੰ ਆਪਾਂ ਲੋਹੇ ਦੀ ਵੀ ਕਮੀ ਕਹਿ ਸਕਦੇ ਹਾਂ ਜਾਂ ਆਕਸੀਜਨ ਦੀ ਕਮੀ ਕਹਿ ਸਕਦੇ ਹਾਂ। ਕਿਉਂਕਿ ਜਦੋਂ ਬਾਰਾਂ ਪੰਦਰਾਂ ਦਿਨ ਦਾ ਪੰਦਰਾਂ ਦਿਨ ਦਾ ਝੋਨਾ ਹੁੰਦਾ, ਇੱਕ ਵਾਰੀ ਪਾਣੀ ਦਾ ਭਰ ਕੇ ਖਾਦ ਖੁਰਾਕ ਪਾ ਕੇ ਉਹਨੂੰ ਆਪਾਂ ਜੇ ਹਵਾ ਲਵਾਵਾਂਗੇ, ਜੜ੍ਹਾਂ ਨੂੰ ਹਵਾ ਲੱਗੂਗੀ, ਜਿੰਨੀ ਖੁਰਾਕ ਤੁਸੀਂ ਦਿੱਤੀ ਹੈ ਉਹ ਖੁਰਾਕ ਜਿਹੜੀ ਐਕਟਿਵ ਹੋਊਗੀ। ਭਰੇ ਪਾਣੀ ਦੇ ਵਿੱਚ ਜਿੰਨੀਆਂ ਮਰਜ਼ੀ ਖਾਦ ਖੁਰਾਕ ਪਾਈ ਚਲੋ, ਪਾਣੀ ਜ਼ਮੀਨ ਨੂੰ ਹਵਾ ਨਾ ਲਵਾਓ, ਪਾਣੀ 'ਤੇ ਪਾਣੀ ਦੇਈ ਚੱਲੋ, ਮੈਂ ਨਹੀਂ ਮੰਨਦਾ ਤੁਹਾਡੀ ਕੋਈ ਖਾਦ ਕੰਮ ਕਰੂਗੀ। ਕਿਉਂਕਿ ਜ਼ਿੰਕ ਇਸ ਤਰ੍ਹਾਂ ਦਾ ਇੱਕ ਤੱਤ ਹੈ ਵੀ ਜਦੋਂ ਆਪਾਂ ਚਾਹੇ ਆਪਾਂ ਖੁੱਲ੍ਹੀ ਜ਼ਮੀਨ ਦੇ ਵਿੱਚ ਵਰਤ ਲਿਆ, ਚਾਹੇ ਤੁਸੀਂ ਨੇ ਛਿੱਟੇ ਟਾਈਮ ਵਰਤ ਲਿਆ ਬਾਰਾਂ ਪੰਦਰਾਂ ਦਿਨ 'ਤੇ ਜਾ ਕੇ, ਜਦੋਂ ਤੁਹਾਡਾ ਝੋਨਾ ਬਾਰਾਂ ਪੰਦਰਾਂ ਦਿਨ ਦਾ ਹੁੰਦਾ, ਉਦੋਂ ਤੁਸੀਂ ਜ਼ਮੀਨ ਨੂੰ ਥੋੜ੍ਹੀ ਥੋੜ੍ਹੀ ਹਵਾ ਲਵਾ ਕੇ ਪਾਣੀ ਲਾਉਣਾ ਸਟਾਰਟ ਕਰ ਲਓ, ਕਿਉਂਕਿ ਉਸ ਤੋਂ ਬਾਅਦ ਫਿਰ ਹੀ ਜੜ੍ਹਾਂ ਜਿਹੜੀਆਂ ਚਿੱਟੀਆਂ ਸਾਫ਼ ਹੋਣਗੀਆਂ। ਜਾਂ ਤੁਸੀਂ ਕਰੋ ਪੰਦਰਾਂ ਦਿਨ ਦਾ ਝੋਨਾ ਹੋ ਗਿਆ, ਤੁਸੀਂ ਬਾਰਾਂ ਤਰੇਹਠ ਲੈ ਲਓ, ਯੂਰੀਆ ਲੈ ਲਓ ਅਤੇ ਬਾਰਾਂ ਤਰੇਹਠ ਲੈ ਲਓ, ਅੱਧਾ ਕਿੱਲੋ ਕਿੱਲੇ ਦਾ ਤੁਸੀਂ ਛਿੱਟਾ ਲੈ ਲਓ, ਜਿਹਨੂੰ ਜਿਹਦੇ ਵਿੱਚ ਕਾਰਬਨਿਜ਼ਮ ਅਤੇ ਕਾਰਬਨਿਜ਼ਮ ਅਤੇ ਮੈਨਕੋਜ਼ਬ ਹੁੰਦਾ। ਬਾਰਾਂ ਤਰੇਹਠ ਦੇ ਨਾਮ ਨਾਲ ਵੀ ਸਾਰੇ ਹੀ ਜਾਣਦੇ ਆ। ਅੱਧਾ ਕਿੱਲੋ ਛਿੱਟਾ ਦਿਓ, ਯੂਰੀਆ ਦਾ ਛਿੱਟਾ ਦੇ ਕੇ ਉਸ ਤੋਂ ਬਾਅਦ ਪਾਣੀ ਸੁਕਾ ਕੇ ਲਾ ਦਿਓ। ਪੰਜ ਸੱਤ ਦਿਨ ਬਾਅਦ ਜੜ ਪੱਟੋਗੇ, ਤੁਹਾਡੇ ਜੜ੍ਹਾਂ ਜਾਂ ਜਮਾਂ ਚਿੱਟੀਆਂ ਸਾਫ਼ ਨਜ਼ਰ ਆਉਣੀਆਂ ਸਟਾਰਟ ਹੋ ਜਾਣਗੀਆਂ। ਕਿਉਂਕਿ ਹੱਦੋਂ ਵੱਧ ਆਪਾਂ ਨੂੰ ਪਤਾ ਯੂਰੀਆ ਦਿੱਤੀ ਵੀ ਮਾੜੀ ਹੈ, ਹੱਦੋਂ ਵੱਧ ਪੋਟਾਸ਼ ਤੱਤ ਦਿੱਤਾ ਹੀ ਮਾੜਾ, ਹੱਦੋਂ ਵੱਧ ਜ਼ਿੰਕ ਤੱਤ ਦਿੱਤਾ ਵੀ ਮਾੜਾ, ਕਿਉਂਕਿ ਆਪਾਂ ਨੂੰ ਪਤਾ ਵੀ ਜ਼ਮੀਨਾਂ ਦੇ ਵਿੱਚ ਕਿੰਨੀ ਕੁ ਘਾਟ ਹੈ। ਮਿੱਟੀ ਪਰਖ ਆਧਾਰ 'ਤੇ ਆਪਾਂ ਖਾਦ ਖੁਰਾਕ ਪਾਵਾਂਗੇ ਤਾਂ ਆਪਾਂ ਬਾਹਲੇ ਵਧੀਆ ਰਹਾਂਗੇ। ਜਿਵੇਂ ਹੁਣ ਪੋਟਾਸ਼ ਤੱਤ ਪਾਉਂਦੇ ਹਾਂ, ਪੋਟਾਸ਼ ਤੱਤ ਪੰਦਰਾਂ ਵੀਹ ਕਿੱਲੋ ਬਹੁਤ ਹੁੰਦਾ ਐਮ ਓ ਪੀ ਸੱਠ ਪਰਸੈਂਟ ਵਾਲਾ, ਕਿਉਂਕਿ ਇਹ ਬੂਟੇ ਨੂੰ ਗਰਮੀ ਦੇ ਵਿੱਚ ਸਟ੍ਰੈਸ ਨਹੀਂ ਆਉਣ ਦਿੰਦਾ। ਜਿਹੜੀ ਜ਼ਿੰਕ ਹੁੰਦੀ ਹੈ, ਉਹਨੇ ਪ੍ਰਾਇਮਰੀ ਅਤੇ ਸੈਕੰਡਰੀ ਜੜ੍ਹਾਂ ਦਾ ਵਾਧਾ ਵਿਕਾਸ ਕਰਨਾ ਹੁੰਦਾ। ਕਹਿਣ ਦਾ ਭਾਵ ਵੀ ਮੋਟੀਆਂ ਅਤੇ ਬਰੀਕ ਜੜ੍ਹਾਂ ਨੇ, ਉਹਨਾਂ ਦਾ ਜਿਹੜਾ ਵਾਧਾ ਵਿਕਾਸ ਕਰਨਾ। ਨਾਈਟ੍ਰੋਜਨ ਦੀ ਮਦਦ ਨਾਲ ਬੂਟਾ ਗਰੋਥ ਕਰਦਾ। ਜਦੋਂ ਜੜ੍ਹਾਂ ਦੇ ਵਿੱਚ ਨਾਈਟ੍ਰੋਜਨ ਐਡ ਹੁੰਦੀ ਹੈ, ਉਦੋਂ ਬੂਟਾ ਜਿਹੜਾ ਫਟਾਰ ਲੈਂਦਾ। ਫਟਾਰ ਉਦੋਂ ਲਊਗਾ ਜੇ ਉਹਦੇ ਵਿੱਚ ਪਾਣੀ ਲਿਮਟਿਡ ਹੋਊਗਾ। ਇਹ ਨਹੀਂ ਹੈਗਾ ਵੀ ਆਪਾਂ ਦੋ ਦੋ ਤਿੰਨ ਤਿੰਨ ਇੰਚ ਪਾਣੀ ਹੋਵੇ, ਵੱਟਾਂ ਦੇ ਬਰੋਬਰ ਪਾਣੀ ਕਰਿਆ ਹੋਵੇ, ਜਾ ਕੇ ਆਪਾਂ ਯੂਰੀਆ ਪਾ ਦਈਏ, ਉੱਥੇ ਫਿਰ ਯੂਰੀਆ ਤੁਹਾਡੀ ਵੇਸਟ ਹੀ ਹੋਣੀ ਹੈ। ਇੱਕ ਤਰੀਕਾ ਵਰਤ ਕੇ ਦੇਖ ਲਓ, ਇੱਕ ਪਾਸੇ ਦਾ ਠੂਠੀ ਭਰ ਪਾਣੀ ਹੋਵੇ, ਇੱਕ ਪਾਸੇ ਫੁੱਲ ਭਰਿਆ ਹੋਵੇ ਪਾਣੀ, ਉਹਦੇ ਵਿੱਚ ਖਾਦ ਪਾ ਲਓ, ਇੱਕ ਪਾਸੇ ਤੁਸੀਂ ਦੂਸਰੇ ਪਾਸੇ ਖਾਦ ਪਾ ਲਓ, ਤੁਹਾਡੇ ਰਿਜ਼ਲਟ ਦਾ ਤੁਹਾਨੂੰ ਆਪਦੇ ਅੱਖੀਂ ਹੀ ਪਤਾ ਲੱਗ ਜਾਊਗਾ। ਕਿਉਂਕਿ ਇਹਨਾਂ ਕਿਉਂਕਿ ਖੇਤੀ ਦੇ ਵਿੱਚ ਗਲਤੀਆਂ ਦੀ ਜਿਵੇਂ ਕਹਿੰਦੇ ਕੋਈ ਥਾਂ ਨਹੀਂ ਹੁੰਦੀ। ਹੁਣ ਵਿੱਚ ਕਿਸਾਨ ਭਰਾ ਵਿੱਚ ਵੀ ਝੋਨੇ ਦੇ ਡਾਲ ਲਾਉਂਦੇ ਫਿਰਦੇ ਆ, ਕਿਉਂਕਿ ਉਹਨਾਂ ਨੇ ਯੂਰੀਆ ਛੇਤੀ ਪਾਤੀ, ਗਰਮੀ ਜ਼ਿਆਦਾ ਸੀ, ਗੱਟਾ ਗੱਟਾ ਯੂਰੀਆ ਦਿੱਤਾ। ਕਿਉਂਕਿ ਪਹਿਲੀ ਕਿਸ਼ਤ ਵੀਹ ਪੱਚੀ ਕਿੱਲੋ ਯੂਰੀਆ ਦਿੱਤੀ ਹੋਵੇ, ਦੂਸਰੀ ਕਿਸ਼ਤ 'ਚ ਗੱਟੇ ਦੀ ਪਾ ਲਓ, ਤੁਹਾਡੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਖੇਤ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ। ਜ਼ਿਆਦਾ ਸਮਾਨ ਦਿੱਤਾ ਝੋਨੇ ਦੀ ਫਸਲ ਦੇ ਵਿੱਚ ਨੁਕਸਾਨ ਹੀ ਕਰਦਾ, ਕਿਉਂਕਿ ਜਿਹੜੀਆਂ ਜ਼ਰੂਰੀ ਖਾਦਾਂ ਨੇ ਆਪਾਂ ਉਹਨਾਂ ਦੇ ਵੱਲ ਧਿਆਨ ਨਹੀਂ ਦਿੰਦੇ। ਡੀ ਏ ਪੀ ਦਾ ਗੱਟਾ ਪਾਉਣ ਲਈ ਤਿਆਰ ਹੋ ਜਾਂਦੇ ਹਾਂ, ਪੋਟਾਸ਼ ਪਾਉਣ ਨੂੰ ਆਪਾਂ ਤਿਆਰ ਨਹੀਂ ਹੈਗੇ, ਜ਼ਿੰਕ ਪਾਉਣ ਨੂੰ ਆਪਾਂ ਤਿਆਰ ਨਹੀਂ ਹੈਗੇ। ਜ਼ਿੰਕ ਹੁਣ ਦੋ ਤਿੰਨ ਸਾਲ ਦੇ ਕਿਸਾਨ ਪਾਉਣ ਲੱਗ ਗਏ, ਪਹਿਲਾਂ ਤਾਂ ਕਹਿੰਦੇ ਬਾਈ ਸਾਡੀ ਜ਼ਮੀਨ ਦੇ ਵਿੱਚ ਜ਼ਿੰਕ ਦੀ ਤਾਂ ਕਮੀ ਨਹੀਂ ਹੈਗੀ, ਸਾਡੇ ਤਾਂ ਪੋਟਾਸ਼ ਦੀ ਕਮੀ ਨਹੀਂ ਹੈਗੀ, ਕਿਉਂਕਿ ਇਹਨਾਂ ਚੀਜ਼ਾਂ ਦੀ ਪੂਰਤੀ ਜ਼ਮੀਨ ਦੇ ਵਿੱਚ ਹੋਣੀ ਜ਼ਰੂਰੀ ਆ। ਧੰਨਵਾਦ।